ਪਹਿਲਵਾਨ ਯੋਗੇਸ਼ਵਰ ਦੱਤ ਨੇ ਦੱਸਿਆ ਕਿ ਉਹਨਾਂ ਨੂੰ ਗੋਲਡ ਮੈਡਲ ਮਿਲਣ ਦੇ ਆਸਾਰ ਬਹੁਤ ਘੱਟ ਨੇ। ਯੋਗੇਸ਼ਵਰ ਦੱਤ ਨੇ ਕਿਹਾ ਕਿ ਉਹਨਾਂ ਨੂੰ ਰੈਪਚਾਜ ਇਵੈਂਟ 'ਚ ਬ੍ਰੌਂਜ਼ ਮੈਡਲ ਹਾਸਲ ਹੋਇਆ ਸੀ ਅਤੇ ਉਹ ਮੁਕਾਬਲਾ ਸਿਲਵਰ ਮੈਡਲ ਜਿੱਤਣ ਵਾਲੇ ਪਹਿਲਵਾਨ ਬੇਸਿਕ ਕੁਦੋਖੋਵ ਤੋਂ ਹਾਰੇ ਸਨ। ਟੈਕਨੀਕਲ ਗਰਾਊਂਡਸ ਤੇ ਬੇਸਿਕ ਕੁਦੋਖੋਵ ਤੋਂ ਹਾਰੇ ਹੋਣ ਕਾਰਨ ਉਹ ਸਿਲਵਰ ਮੈਡਲ ਦੇ ਹੀ ਹੱਕਦਾਰ ਬਣਦੇ ਨੇ। ਯੋਗੇਸ਼ਵਰ ਦੱਤ ਨੇ ਦੱਸਿਆ ਕਿ ਉਹਨਾਂ ਦੀ ਜਗ੍ਹਾ ਅਮਰੀਕਾ ਦੇ ਕੋਲੇਮੋਨ ਸਕਾਟ ਨੂੰ ਗੋਲਡ ਮੈਡਲ ਮਿਲ ਸਕਦਾ ਹੈ, ਕਿਉਂਕਿ ਸਕਾਟ ਨੂੰ ਗੋਲਡ ਮੈਡਲ ਜਿੱਤਣ ਵਾਲੇ ਐਸਾਗਾਰੋਵ ਨੇ ਮਾਤ ਦਿੱਤੀ ਸੀ। ਯੋਗੇਸ਼ਵਰ ਦੱਤ ਨੇ ਜ਼ਰੂਰ ਕਿਹਾ ਹੈ ਕਿ ਉਹਨਾਂ ਨੂੰ ਗੋਲਡ ਮੈਡਲ ਮਿਲਣ ਦੇ ਆਸਾਰ ਘੱਟ ਨੇ, ਪਰ ਹਾਲੇ ਤੱਕ ਕੋਈ ਫਾਈਨਲ ਫੈਸਲਾ ਨਹੀਂ ਆਇਆ, ਜਿਸ ਕਾਰਨ ਹਾਲੇ ਵੀ ਉਮੀਦ ਬਰਕਰਾਰ ਹੈ। ਪੰਜਾਬ ਦੇ ਪੁੱਤਰ ਗੁਰਪ੍ਰੀਤ ਸਿੰਘ ਨੇ ਕਮਾਲ ਕਰ ਵਿਖਾਇਆ। ਮੋਹਾਲੀ ਦਾ ਰਹਿਣ ਵਾਲਾ ਗੁਰਪ੍ਰੀਤ ਸਿੰਘ ਭਾਰਤੀ ਫੁੱਟਬਾਲ ਟੀਮ ਦਾ ਕਪਤਾਨ ਬਣ ਗਿਆ। ਸ਼ਨੀਵਾਰ ਨੂੰ ਭਾਰਤੀ ਫੁੱਟਬਾਲ ਟੀਮ ਦਾ ਪੋਰਟੋ ਰਿਕੋ ਦੀ ਟੀਮ ਖਿਲਾਫ ਮੈਚ ਹੋਣਾ ਹੈ। ਇਸ ਮੈਚ ਗੁਰਪ੍ਰੀਤ ਟੀਮ ਇੰਡੀਆ ਨੂੰ ਜਿੱਤ ਹਾਸਲ ਕਰਵਾ ਟੀਮ ਦੀ ਰੈਂਕਿੰਗ 'ਚ ਸੁਧਾਰ ਲਿਆ ਸਕਦਾ ਹੈ। ਭਾਰਤ 'ਚ ਹੀਰਿਆਂ ਦੇ ਗਹਿਣਿਆਂ ਦਾ ਬ੍ਰਾਂਡ ਕੀਰਤੀ ਲਾਲ ਨੇ ਓਲੰਪਿਕ ਮੈਡਲ ਜਿੱਤਣ ਵਾਲੀ ਪੀ ਵੀ ਸਿੰਧੂ ਨੂੰ ਰਿਓ ਖੇਡਾਂ ਵਿੱਚ ਉਹਨਾਂ ਦੀ ਸਫਲਤਾ ਲਈ ਹੀਰੇ ਅਤੇ ਸੋਨੇ ਨਾਲ ਬਣਿਆ ਇੱਕ ਰੈਕੇਟ ਦੇ ਕੇ ਸਨਮਾਨਿਤ ਕੀਤਾ ਹੈ। ਇਸ ਤੋਹਫੇ ਮਗਰੋਂ ਸਿੰਧੂ ਨੇ ਕਿਹਾ ਕਿ ਕਿਸੇ ਵੀ ਖਿਡਾਰੀ ਨੂੰ ਜਦੋਂ ਸਨਮਾਨ ਮਿਲਦਾ ਹੈ ਤਾਂ ਇਸ ਨਾਲ ਉਸ ਦਾ ਹੌਸਲਾ ਵੱਧਦਾ ਹੈ। ਭਾਰਤੀ ਟੈਸਟ ਟੀਮ ਦੇ ਉਪ ਕਪਤਾਨ ਅਜਿੰਕਾ ਰਹਾਣੇ ਨੂੰ ਆਉਣ ਵਾਲੇ ਤੇਰਾਂ ਘਰੇਲੂ ਟੈਸਟ ਮੈਚਾਂ 'ਚ ਅਹਿਮ ਭੂਮਿਕਾ ਨਿਭਾਉਣ ਦੀ ਉਮੀਦ ਹੈ। ਰਹਾਣੇ ਮੁਤਾਬਕ ਉਹ ਜ਼ਿਆਦਾ ਅੱਗੇ ਦੀ ਨਹੀਂ ਸੋਚਣਾ ਚਾਹੁੰਦੇ, ਕਿਉਂਕਿ ਇਸ ਨਾਲ ਮਾਨਸਿਕਤਾ ਪ੍ਰਭਾਵਿਤ ਹੋ ਸਕਦੀ ਹੈ। ਫਿਲਹਾਲ ਧਿਆਨ ਨਿਊਜ਼ੀਲੈਂਡ ਸੀਰੀਜ਼ ਤੇ ਹੈ। ਮੁੰਬਈ ਵਿੱਚ ਵੈਸਟ ਇੰਡੀਜ਼ ਦੇ ਖਿਡਾਰੀ ਕ੍ਰਿਸ ਗੇਲ ਅਤੇ ਬਰਾਵੋ ਥਿਰਕਦੇ ਨਜ਼ਰ ਆਏ। ਦਰਅਸਲ ਇਹਨਾਂ ਖਿਡਾਰੀਆਂ ਨੇ ਇੱਥੋਂ ਦੇ ਇੱਕ ਵਿਗਿਆਪਨ ਲਈ ਚੈਂਪੀਅਨ ਡਾਂਸ ਕੀਤਾ। ਦਿੱਲੀ ਦੇ ਤੁਗਲਕਾਬਾਦ ਵਿੱਚ ਚਾਰ ਦਿਨਾਂ ਸ਼ੂਟਿੰਗ ਚੈਂਪੀਅਨਸ਼ਿਪ ਚੱਲ ਰਹੀ ਹੈ, ਜਿਸ 'ਚ ਦੋ ਹਜ਼ਾਰ ਸ਼ੂਟਰਸ ਹਿੱਸਾ ਲੈ ਰਹੇ ਨੇ। ਇਸ ਚੈਂਪੀਅਨਸ਼ਿਪ 'ਚ ਤਿੰਨ ਪ੍ਰਤੀਯੋਗੀਆਂ ਦੀ ਚੋਣ ਹੋਵੇਗੀ, ਜੋ ਅੱਗੇ ਜਾ ਕੇ ਰਾਸ਼ਟਰੀ ਪੱਧਰ ਦੇ ਸ਼ੂਟਿੰਗ ਮੁਕਾਬਲਿਆਂ 'ਚ ਹਿੱਸਾ ਲੈਣਗੇ। ਰਿਓ ਓਲੰਪਿਕ 'ਚ ਅਤੇ ਮਹਿਲਾ ਰੈਸਲਿੰਗ 'ਚ ਭਾਰਤ ਨੂੰ ਪਹਿਲਾ ਮੈਡਲ ਹਾਸਲ ਕਰਵਾਉਣ ਵਾਲੀ ਸਾਕਸ਼ੀ ਮਲਿਕ ਨੂੰ ਸਨਮਾਨਿਤ ਕਰਨ ਤੋਂ ਹਿੰਦੂ ਮਹਾਸਭਾ ਨੇ ਇਨਕਾਰ ਕਰ ਦਿੱਤਾ ਹੈ। ਮਹਾਸਭਾ ਦੇ ਹਿਸਾਰ ਦੇ ਅਧਿਕਾਰੀ ਲਲਿਤ ਭਾਰਦਵਾਜ ਦਾ ਕਹਿਣਾ ਹੈ ਕਿ ਉਹਨਾਂ ਤੋਂ ਸਾਕਸ਼ੀ ਨੂੰ ਸਨਮਾਨਿਤ ਕਰਨ ਲਈ ਪੈਸੇ ਦੀ ਮੰਗ ਕੀਤੀ ਗਈ। ਅਧਿਕਾਰੀਆਂ ਮੁਤਾਬਕ ਮਲਿਕ ਦੀ ਮਾਂ ਨੇ ਪੰਜ ਲੱਖ ਰੁਪਏ ਦੀ ਮੰਗ ਕੀਤੀ ਸੀ। ਦੂਜੇ ਪਾਸੇ ਇਸ ਮਾਮਲੇ ਤੇ ਸਾਕਸ਼ੀ ਮਲਿਕ ਦੀ ਮਾਂ ਨੇ ਸਫਾਈ ਦਿੰਦਿਆਂ ਕਿਹਾ ਕਿ ਜੇ ਐਸ ਡਬਲਿਊ ਨਾਲ ਹੋਏ ਕਰਾਰ ਕਾਰਨ ਪੈਸੇ ਮੰਗੇ ਗਏ ਸਨ ਅਤੇ ਇਸ ਦੀ ਜਾਣਕਾਰੀ ਮਹਾਸਭਾ ਦੇ ਅਧਿਕਾਰੀਆਂ ਨੂੰ ਦਿੱਤੀ ਗਈ ਸੀ।